ਲੱਗੇ ਵੇ ਆ ਮੂਹਰੇ ਮੁੰਡੇ ਆਪਣੇ ਕਰੀ ਜਾਂਦੇ ਆ।
ਪੂਰੇ ਪੂਰੇ ਭਲਵਾਨ ਬੈਠੇ ਜੀ, ਪੂਰੇ ਮੋਰਚੇ 'ਤੇ ਸਾਡਾ ਸੰਪਰਕ ਆ, ਵਾਕੀ ਟਾਕੀ ਨਾਲ ਚੱਲ ਰਿਹਾ ਜੀ।
ਹਾਂ। ਹਾਂ।
ਮਾੜੀ ਜਿਹੀ ਕੋਈ ਗੱਲ ਹੁੰਦੀ, ਪੂਰੀ ਲਾਈਨ ਤੇ ਖਬਰਾਂ ਪਹੁੰਚ ਜਾਂਦੀਆਂ।
ਹਾਂ।
ਬਾਕੀ ਚਲੋ ਕੱਲ੍ਹ ਦੀ ਕਾਲ ਤੋਂ ਬਾਅਦ ਦੇਖੋ, ਪੂਰੀ ਮਸ਼ੀਨਾਂ ਆ ਗਈਆਂ, ਤੁਸੀਂ ਦੇਖ ਹੀ ਲਈਆਂ ਹੋਣੀਆਂ।
ਹਾਂ,
ਬਾਰਡਰ ਤੇ ਪਹੁੰਚ ਵੀ ਗਏ ਰਿਹਰਸਲ ਮਾੜੀ ਮੋਟੀ ਸਰ, ਇਹ ਤਾਂ ਨਹੀਂ ਕਰਨਗੇ, ਉੱਦਾਂ ਜੇ ਗੇੜਾ ਦੇਣ ਗਏ ਆ।
ਕਰੀ ਜਾਂਦੇ ਆ। ਗਏ ਵੇ ਆ।
ਹਾਂ, ਉਹ ਉੱਥੇ ਹੋਰ ਚਲ ਗਈਆਂ ਉਹ।
ਲੰਘ ਗਿਆ ਮਸ਼ੀਨਾਂ। ਅੱਛਾ, ਹੌਸਲੇ ਬੁਲੰਦ ਹੀ ਆ ਆਪਣੇ ਬੰਦਿਆਂ ਦੇ, ਹਨਾ?
ਹਾਂ, ਪੂਰੇ ਪੂਰੇ। ਕਿਸੇ ਦੇ ਚਿਹਰੇ ਤੇ ਤੁਸੀਂ ਦੇਖੋ ਕੋਈ ਹੈ ਨਿਰਾਸ਼ਾ?
ਨਾ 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 ਨਾ।
ਸਭ ਚੜ੍ਹਦੀ ਕਲਾ 'ਚ।
ਹੂੰ
ਆਪਣਾ ਸਤਿਗੁਰ ਦਾ ਸਵੇਰੇ ਸ਼ਾਮ ਨਾਮ ਲਈਦਾ ਜੀ, ਅਰਦਾਸ ਬੇਨਤੀ ਕਰਕੇ ਬਸ।
ਹੂੰ। ਬਾਪੂ, ਇਹ ਸਰਕਾਰਾਂ ਸਮਝਦੀਆਂ ਕਿਉਂ ਨਹੀਂ? ਮਤਲਬ ਇਹਨਾਂ ਨੂੰ ਕੀ ਇਹ ਚੀਜ਼ ਕਿਉਂ ਲੱਗਦੀ ਆ ਵੀ ਹਾਂ ਵੀ ਬਾਰ-ਬਾਰ ਇਹ ਪੰਜਾਬ ਨੂੰ ਕਿਉਂ ਟਾਰਗੇਟ ਕਰਦੇ ਆ?
ਐਕਚੁਅਲੀ ਨਹੀਂ ਜੀ, ਨਹੀਂ ਨਹੀਂ, ਐਕਚੁਅਲੀ ਸਭ ਤੋਂ ਪਹਿਲਾਂ ਭਾਰਤ ਦੀ ਵੰਡ ਨਹੀਂ ਹੋਈ ਜੀ, ਇਹ ਪੰਜਾਬ ਦੀ ਵੰਡ ਹੋਈ ਸੀ ਜੀ।
ਹੂੰ
10 ਲੱਖ ਬੰਦਾ ਮਰਿਆ ਹੈ, ਇਹ ਪੰਜਾਬ ਦੋ ਹਿੱਸੇ 'ਚ ਪਹਿਲਾਂ ਕੀਤਾ ਹੈ ਉਹਨਾਂ।
ਹੂੰ ਹੂੰ ਹੂੰ
ਹੁਣ ਵੀ ਇਹਨਾਂ ਨੂੰ ਇਹ ਪੰਜਾਬੀ ਕਿਉਂ ਚੁੱਭਦੇ ਆ, ਸਾਨੂੰ ਇਹ ਸਮਝ ਨਹੀਂ ਲੱਗਦੀ।
ਹੂੰ
ਇੱਕ ਬਾਪ ਦਾ ਜਿਹੜਾ ਸਿਆਣਾ ਪੁੱਤ ਹੁੰਦਾ ਨਾ, ਉਹਦਾ ਉਹਨਾਂ ਬਹੁਤ ਪਿਆਰ ਹੁੰਦਾ।
ਹੂੰ ਹੂੰ
ਪੰਜਾਬ ਇੰਡੀਆ ਦਾ ਇੱਕ ਸਿਆਣਾ ਪੁੱਤ ਆ, ਸਾਰੇ ਭਾਰਤ ਦਾ ਇਹ ਅੰਨਦਾਤਾ ਬਣ ਕੇ ਜਾਣੀ ਖਿਲਾਉਂਦਾ ਹੈ, ਠੀਕ ਹੈ ਜੀ, ਮਿਹਨਤ ਕਰਦੇ ਹੋ, ਪਰ ਇਹ ਸਾਨੂੰ ਹੀ ਮਾਰਨਾ ਚਾਹੁੰਦੇ।
ਹੂੰ ਹੂੰ
ਐਕਚੁਅਲੀ ਇਹ ਇਹਨਾਂ ਦਾ ਮੁੱਦਾ ਵੈਸੇ ਤਾਂ ਸਾਨੂੰ ਇਹ ਸਿੱਖ ਪੰਥ ਹੀ ਨਹੀਂ ਇਹਨਾਂ ਨੂੰ ਚੰਗਾ ਲੱਗਦਾ ਮੇਰੇ ਹਿਸਾਬ ਨਾਲ, ਕਿਉਂਕਿ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਸੈਂਟਰ 'ਚ ਆਈਆਂ ਨਾ ਜੀ, ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕੀ ਹੈ।
ਹੂੰ ਹੂੰ।
ਉਹ ਸਾਡੀ ਉਹ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕਣ ਦਾ ਵਿਧਾਨ ਇਹਨਾਂ ਨੂੰ ਸਮਝ ਹੀ ਨਹੀਂ ਆਇਆ ਅਜੇ ਤੱਕ।
ਸਮਝ ਨਹੀਂ ਆਇਆ, ਸਹੀ ਗੱਲ ਵੀ
ਜਦ ਕਿ ਹਾਂ ਦੇਖੋ ਨਾ, ਬਾਬੇ ਨਾਨਕ ਦੇ ਸਾਰੇ ਸਰਬੱਤ ਦੇ ਭਲੇ ਵਾਸਤੇ ਸਾਰਾ ਕੁਝ ਔਰ ਸਿੱਖ ਕਰਦੇ ਵੀ ਆ, ਪਰ ਸਰਕਾਰਾਂ ਕਿਉਂ ਨਹੀਂ ਸਮਝਦੀਆਂ, ਸਾਨੂੰ ਨਹੀਂ ਸਮਝ ਲੱਗੀ।
ਇਹ ਗੱਲ ਸਹੀ। ਹੂੰ ਹੂੰ
ਸਮੇਂ ਸਮੇਂ ਤੇ ਕਾਨੂੰਨ ਪਹਿਲਾਂ ਜਿਹੜੇ ਕਾਲੇ ਕਾਨੂੰਨ ਚਲੋ ਰੱਦ ਹੋਏ, ਚਲੋ ਉਦੋਂ ਕਹਿੰਦਾ ਮੇਰੀ ਭਗਤੀ ਵਿੱਚ ਕਮੀ ਰਹਿ ਗਈ।
ਹੂੰ
ਹੁਣ ਇਹਦੀ ਕਿਹੜੀ ਭਗਤੀ, ਹੁਣ ਤਾਂ ਰਾਮ ਮੰਦਿਰ ਵੀ ਬਣਿਆ, ਹੁਣ ਤਾਂ ਇਹਨੂੰ ਖੁਸ਼ੀਆਂ ਵਿੱਚ ਸਾਰੇ ਜਾਣੀ ਕਹਿੰਦੇ ਹੁੰਦੇ ਆ ਵੀ ਦੋਨਾਂ ਹੱਥਾਂ ਨਾਲ ਸਭ ਕੁਝ ਕਰਨੇ, ਇਹ ਕਾਨੂੰਨ ਰੱਦ ਕਰਨੀ ਚਾਹੀਦੀ, ਪਰ ਸਾਨੂੰ ਨਹੀਂ ਸਮਝ ਲੱਗਦੀ ਵੀ ਕੀ।
ਹੂੰ
ਪਰ ਅਸੀਂ ਸਾਡੇ ਹੌਸਲੇ ਬੁਲੰਦ ਆ।
ਹੂੰ
ਕੱਲ੍ਹ ਨੂੰ ਕਾਲ ਹੈਗੀ ਆ ਦਿੱਤੀ, ਗੱਲਬਾਤ ਵੀ ਹੋਏਗੀ, ਜੇਕਰ ਸਰਕਾਰ ਨਾਲ ਗੱਲਬਾਤ ਨਹੀਂ ਸਿਰੇ ਚੜੂਗੀ ਤਾਂ ਫੇਰ ਆਪਣੇ ਤਿਆਰੀਆਂ ਹੈਗੀਆਂ।
ਹੂੰ। ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਬਾਪੂ ਕੁਛ?
ਵੈਸੇ ਤਾਂ ਆਪਾਂ ਨੌਜਵਾਨਾਂ ਨੂੰ ਕਹਾਂਗੇ ਆਪਾਂ ਸ਼ਾਂਤਮਈ ਤਰੀਕੇ ਨਾਲ, ਮੈਂ ਉੱਥੇ ਸਟੇਜ 'ਤੇ ਵੀ ਇਹ ਬੋਲਿਆ ਸੀ ਵੀ ਤੁਸੀਂ ਇਹ ਬਾਰਡਰ 'ਤੇ ਜਿਹੜੇ ਆ ਨਾ ਬੈਰੀਕੇਡਿੰਗ ਕੀਤੀ ਆ, ਠਾਲੋ ਇਹਨਾਂ ਨੂੰ, ਤੁਸੀਂ ਆਪਣੀਆਂ ਤੋਪਾਂ ਲੈ ਆਓ, ਅਸੀਂ ਸਤਨਾਮ ਵਾਹਿਗੁਰੂ ਜਾਪ ਕਰਦੇ ਜਾਵਾਂਗੇ, ਤੁਸੀਂ ਤੁਹਾਡੀਆਂ ਤੋਪਾਂ ਠੰਡੀਆਂ ਕਰ ਦੇਵਾਂਗੇ, ਪਰ ਅਸੀਂ ਖਤਮ ਨਹੀਂ ਹੋਵਾਂਗੇ, ਮਗਰੋਂ ਲਾਈਨਾਂ ਲੱਗਦੀਆਂ ਜਾਣਗੀਆਂ।
ਹੂੰ ਹੂੰ, ਕਿਆ ਬਾਤ ਹੈ, ਸਹੀ ਸਹੀ ਗੱਲ ਆ।
ਬਿਲਕੁਲ ਔਰ ਇੱਦਾਂ ਹੁੰਦਾ ਆ, ਸਾਡਾ ਪਿਛਲਾ ਸਿੱਖ ਇਤਿਹਾਸ ਫੋਲ ਕੇ ਦੇਖ ਲਓ, ਕਈ ਕਈ ਲੱਖ ਹਜ਼ਾਰਾਂ ਸ਼ਹੀਦ ਹੋਏ, ਨਨਕਾਣਾ ਸਾਹਿਬ ਦਾ ਸਾਕਾ, ਜੈਤੋ ਦਾ ਮੋਰਚਾ, ਚੌਬੀਆਂ ਦਾ ਮੋਰਚਾ, ਫਤਿਹ ਪ੍ਰਾਪਤ ਕੀਤੀ ਆ।
ਹੂੰ ਹੂੰ, ਸਹੀ ਗੱਲ।
ਪਰ ਇਹ ਪਤਾ ਨਹੀਂ ਇਹਨਾਂ ਨੂੰ ਕਿਉਂ ਸਮਝ ਕਿਉਂ ਨਹੀਂ ਆਉਂਦੀ, ਇਹ ਨਹੀਂ ਸਮਝ ਆਈ ਭਈ ਇਹ ਸਰਕਾਰਾਂ ਸਮਝਦੀਆਂ ਕਿਉਂ ਨਹੀਂ।
ਹੂੰ।
ਸੋ।
ਤੇ ਚਲੋ ਠੀਕ ਆ ਦੋਸਤੋ, ਮਿਲਦੇ ਆਂ ਫੇਰ ਆਪਾਂ ਇੱਕ ਨਵੀਂ ਵੀਡੀਓ ਨਾਲ। ਤੇ ਬਾਪੂ ਹੁਣਾਂ ਨਾਲ ਵਧੀਆ ਲੱਗੀਆਂ ਗੱਲਾਂ ਬਾਤਾਂ, ਤੇ ਬਾਕੀ ਸਾਰੀਆਂ ਟਰਾਲੀਆਂ ਵਾਲਿਆਂ ਨੂੰ ਇਹ ਚਾਹੀਦਾ, ਜਿਵੇਂ ਬਾਈ ਹੁਣੇ ਲੈ ਕੇ ਆਇਆ ਵਾਕੀ ਟਾਕੀ, ਤੇ ਇਹ ਚਾਹੀਦਾ ਵੀ ਤੁਸੀਂ ਵੀ ਇਹ ਜ਼ਰੂਰ ਚਾਹੇ 2-4 ਸੈੱਟ ਲਿਆ ਕੇ ਰੱਖੋ, ਕਿਉਂਕਿ ਇਹਦੀ ਜ਼ਰੂਰਤ ਪੈਂਦੀ ਆ। ਧੰਨਵਾਦ ਜੀ।